ਬੀਤੇ ਦਿਨੀ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਆੜ੍ਹਤੀਆਂ ਵੱਲੋਂ ਬਣਾਈ ਗਈ New Grain Market Welfare Society ਦੀ ਚੋਣਾਂ ਕਰਵਾਈ ਗਈ, ਜਿਸ ਦੇ ਵਿੱਚ ਤਿੰਨ ਉਮੀਦਵਾਰਾਂ ਦੇ ਵੱਲੋਂ ਆਪਣੇ ਕਾਗਜ਼ ਭਰੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਦਵਿੰਦਰ ਸਿੰਘ ਵੈਦਵਾਨ, ਜੋ ਕਿ ਮੌਜੂਦਾ ਪ੍ਰਧਾਨ ਰਹਿ ਚੁੱਕੇ ਨੇ, ਦੂਸਰੇ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਰਾਕੇਸ਼ ਕੁਮਾਰ ਰਿੰਕੂ ਅਤੇ ਤੀਸਰੇ ਉਮੀਦਵਾਰ ਬੀਜੇਪੀ ਤੋਂ ਰੁਪਿੰਦਰ ਸਿੰਘ ਰੂਪੀ ਦੇ ਵੱਲੋਂ ਆਪਣੇ ਕਾਗਜ਼ ਇਹਨਾਂ ਪ੍ਰਧਾਨਗੀ ਦੀ ਚੋਣ ਵਾਸਤੇ ਭਰੇ ਗਏ ਸਨ। ਇਹਨਾਂ ਚੋਣਾਂ ਦੇ ਵਿੱਚ ਦਵਿੰਦਰ ਸਿੰਘ ਵੈਦਵਾਨ ਨੂੰ 96 ਵੋਟਾਂ, ਰਾਕੇਸ਼ ਕੁਮਾਰ ਰਿੰਕੂ ਨੂੰ 53 ਵੋਟਾਂ ਤੇ ਰੁਪਿੰਦਰ ਰੂਪੀ ਨੂੰ 48 ਵੋਟਾਂ ਪਈਆਂ, ਜਿਹਦੇ ਨਾਲ ਦਵਿੰਦਰ ਸਿੰਘ ਵੈਦਵਾਨ ਨਵੀਂ ਅਨਾਜ ਮੰਡੀ ਦੇ ਦੂਸਰੀ ਵਾਰ ਪ੍ਰਧਾਨ ਬਣ ਗਏ। ਤਾਂ ਆੜ੍ਹਤੀ ਭਰਾਵਾਂ ਦੇ ਵੱਲੋਂ ਉਹਨਾਂ ਦਾ ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ। ਦੂਜੇ ਪਾਸੇ ਦਵਿੰਦਰ ਸਿੰਘ ਵੈਦਵਾਨ ਦੇ ਵੱਲੋਂ ਵੀ ਦੂਜੀ ਵਾਰ ਇੰਨੀ ਵੱਡੀ ਜਿੱਤ ਪ੍ਰਾਪਤ ਕਰਨ ਤੇ ਆੜ੍ਹਤੀ ਭਰਾਵਾਂ ਦਾ ਹੱਥ ਜੋੜ ਕੇ ਧੰਨਵਾਦ ਕੀਤਾ ਗਿਆ ਸੀ। ਉਸ ਤੋਂ ਬਾਅਦ ਪਹੁੰਚੇ ਨੇ ਆੜ੍ਹਤੀ ਭਰਾ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੀ ਕੋਠੀ ਦੇ ਵਿੱਚ ਅਤੇ ਉੱਥੇ ਪਹੁੰਚ ਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਮੂੰਹ ਮਿੱਠਾ ਕਰਵਾਇਆ ਗਿਆ, ਫੁੱਲਾਂ ਦੇ ਬੁੱਕੇ ਵੀ ਦਿੱਤੇ ਗਏ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਜਿੱਥੇ ਮੰਡੀ ਦੇ ਦੂਜੀ ਵਾਰ ਪ੍ਰਧਾਨ ਬਣੇ ਦਵਿੰਦਰ ਸਿੰਘ ਵੈਦਵਾਨ ਨੂੰ ਪ੍ਰਧਾਨ ਬਣਨ ਤੇ ਮੁਬਾਰਕਾਂ ਦਿੱਤੀਆਂ ਗਈਆਂ, ਨਾਲ ਹੀ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਦੂਸਰੀ ਵਾਰ ਪ੍ਰਧਾਨ ਬਣੇ ਦਵਿੰਦਰ ਸਿੰਘ ਵੈਦਵਾਨ ਨੇ ਵੀ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਧੰਨਵਾਦ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਨਵੀਂ ਅਨਾਜ ਮੰਡੀ ਦੇ ਪ੍ਰਧਾਨ ਬਣੇ ਦਵਿੰਦਰ ਸਿੰਘ ਵੈਦਵਾਨ ਦਾ।
ਮੈਮ, ਕੀ ਕਹਿਣਾ ਚਾਹੁੰਦੇ ਹੋ? ਇੰਨੀ ਵੱਡੀ ਜਿੱਤ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦਵਿੰਦਰ ਜੀ ਨੂੰ ਤੇ ਮੰਡੀ ਦੇ ਮੇਰੇ ਸਾਰੇ ਆੜ੍ਹਤੀ ਭਰਾਵਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਕਿ ਉਹਨਾਂ ਨੇ ਜਿਹੜੀ ਮੰਡੀ 'ਚ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਡੈਮੋਕ੍ਰੇਸੀ ਚੱਲ ਰਹੀ ਹੈ, ਕਿ ਉਹਨਾਂ ਨੇ ਆਪਣਾ ਪ੍ਰਧਾਨ ਆਪ ਚੁਣਿਆ। ਤਾਂ ਇਸ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਦਵਿੰਦਰ ਜੀ ਦੇ ਪਿਛਲੇ ਕੰਮਾਂ ਨੂੰ ਦੇਖ ਕੇ ਇਹਨਾਂ ਨੂੰ ਇੱਕ ਵਾਰ ਫੇਰ ਮੌਕਾ ਦਿੱਤਾ ਗਿਆ ਹੈ ਔਰ ਮੈਂ ਪੂਰੀ ਉਮੀਦ ਰੱਖਦੀ ਹਾਂ ਕਿ ਦਵਿੰਦਰ ਜੀ ਜਿਹੜਾ ਪਿਛਲੇ ਟਰਮ 'ਚ ਇਹਨਾਂ ਨੇ ਕੰਮ ਕੀਤੇ ਆ, ਉਦੋਂ ਵੀ ਵਧੀਆ ਕੰਮ ਕਰਕੇ ਆਪਦੇ ਆੜ੍ਹਤੀ ਭਰਾਵਾਂ ਨੂੰ ਹੋਰ ਵੀ ਅੱਗੇ ਲੈ ਕੇ ਜਾਣਗੇ। ਦੇਖੋ, ਜਿਵੇਂ ਜਿਵੇਂ ਮੰਡੀ ਦੀ ਡਿਮਾਂਡ ਆ ਰਹੀ ਹੈ, ਉਵੇਂ ਉਵੇਂ ਅਸੀਂ ਕੰਮ ਲੈ ਕੇ ਆ ਰਹੇ ਹਾਂ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ ਕਿ ਮੰਡੀ 'ਚ ਜੇ ਆਪਾਂ ਕਹੀਏ ਰਾਜਪੁਰਾ ਚੱਲਦਾ ਮੰਡੀ ਤੋਂ ਹੈ, ਤੇ ਜੇ ਸਾਡੇ ਮੰਡੀ ਵਾਲੇ ਭਰਾ ਹੀ ਔਖੇ ਆ ਤਾਂ ਰਾਜਪੁਰੇ 'ਚ ਖੁਸ਼ੀ ਕਿੱਥੋਂ ਆਊਗੀ? ਹੋਰ ਵੀ ਕਈ ਹੈਗੇ ਉੱਥੇ, ਜਿਵੇਂ ਗੋਦਾਮ ਢਾਹ ਕੇ ਉੱਥੇ ਅਸੀਂ ਮਾਰਕੀਟ ਬਣਾਉਣੀ ਹੈ, ਨਾਨ ਵੈਜ ਮਾਰਕੀਟ ਬਣਾਉਣੀ ਹੈ, ਜਿਵੇਂ ਭਰਾਵਾਂ ਦੀ ਡਿਮਾਂਡ ਹੈ, ਕਿਸਾਨ ਆਰਾਮ ਘਰ ਬਣਾਉਣਾ ਹੈ ਕਿਸਾਨ ਵੀਰਾਂ ਲਈ, ਤੇ ਹੋਰ ਵੀ ਕਈ ਪ੍ਰੋਜੈਕਟ ਹੈਗੇ ਨੇ। ਜਲਦੀ ਮੀਟਿੰਗ ਹੋਣ ਵਾਲੀ ਹੈ ਤਾਂ ਪਾਸ ਹੁੰਦੇ ਹੀ ਕੰਮ ਸ਼ੁਰੂ ਹੋ ਜਾਣਗੇ। ਕਾਫੀ ਕੁਝ ਹੈਗਾ ਸ਼ਹਿਰ ਲਈ, ਜਿਵੇਂ ਲਾਇਬ੍ਰੇਰੀ ਬਣਾਉਣੀ ਹੈ, ਕਈ ਕਮਿਊਨਿਟੀ ਸੈਂਟਰ ਬਣਾਉਣੇ ਆ ਜਿਹੜੇ ਕਾਫੀ ਜਿਵੇਂ ਅਲੱਗ-ਅਲੱਗ ਏਰੀਆ 'ਚ, ਜਿਵੇਂ ਕਿ ਬਨਵਾੜੀ ਦਾ ਕਮਿਊਨਿਟੀ ਹਾਲ ਹੈ, ਉਹ ਬਣਵਾਉਣਾ ਹੈ, ਪੁਰਾਣੇ ਰਾਜਪੁਰੇ 'ਚ ਬਣਾਉਣਾ ਹੈ। ਇੱਦਾਂ ਦੇ ਪ੍ਰੋਜੈਕਟ ਹੋਰ ਵੀ ਹੈ। ਸੜਕਾਂ ਗਲੀਆਂ ਦਾ ਕੰਮ ਤਾਂ ਨਾਲ ਦੀ ਨਾਲ ਸ਼ੁਰੂ ਰਹੂਗਾ ਹੀ, ਅਤੇ ਇਹ ਚੀਜ਼ਾਂ ਵੀ ਰਾਜਪੁਰੇ 'ਚ ਲੈ ਕੇ ਆ ਰਹੇ ਹਾਂ। ਨੀਲਪੁਰ ਸਟੇਡੀਅਮ 'ਚ ਅਸੀਂ ਇੰਡੋਰ ਸਟੇਡੀਅਮ ਦਾ ਪ੍ਰੋਜੈਕਟ ਹੈ ਸਾਡਾ, ਉਹ ਵੀ ਪਾਸ ਹੋਣ ਵਾਲਾ, ਉਹ ਵੀ ਆਪਾਂ ਜਲਦੀ ਕੰਮ ਸ਼ੁਰੂ ਕਰਵਾਵਾਂਗੇ। ਦੇਖੋ, ਮੰਡੀ ਦਾ ਮਕਸਦ, ਮੰਡੀ ਦਾ ਮਤਲਬ ਕੀ ਹੈ? ਆੜ੍ਹਤੀ ਭਰਾਵਾਂ ਨੇ ਆਪ ਨੇਤਾ ਚੁਣਨਾ, ਉਸ 'ਚ ਪੋਲੀਟੀਕਲ ਜਾਂ ਸਾਡਾ MLA ਦਾ ਕਿਸੇ ਦਾ ਕੀ ਰੋਲ ਹੈ? ਤਾਂ ਅਸੀਂ ਕਿਸੇ ਨੂੰ ਵੀ ਇੱਕ ਫੋਨ ਨਹੀਂ ਕੀਤਾ। ਅਸੀਂ ਇੱਕੋ ਹੀ ਗੱਲ ਕਹੀ ਵੀ ਸਾਡਾ ਭਰਾ ਦਵਿੰਦਰ ਵੀ ਹੈ, ਸਾਡਾ ਭਰਾ ਰਿੰਕੂ ਵੀ ਹੈ। ਰੂਬੀ ਚਾਹੇ ਭਾਜਪਾ ਦਾ ਵੱਲੋਂ ਸੀਗਾ, ਪਰ ਰੂਬੀ ਹੈ ਤਾਂ ਆੜ੍ਹਤੀ ਹੈ ਨਾ, ਮੰਡੀ ਦਾ ਇੱਕ ਲੀਡਰ ਹੈ, ਮੰਡੀ ਦਾ ਇੱਕ ਨੁਮਾਇੰਦਾ ਹੈ। ਤਾਂ ਜਿਹਨੂੰ ਵੀ ਤੁਸੀਂ ਵੋਟ ਪਾਓਗੇ, ਅਸੀਂ ਉਹਦੇ ਨਾਲ ਹਾਂ। ਤੁਸੀਂ ਆਪਦੇ ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਪੂਰੀ ਵਰਤੋਂ ਕਰਕੇ ਆਪਣਾ ਲੀਡਰ ਆਪ ਚੁਣੋ, ਉਹ 'ਚ MLA ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ। ਜਿਹੜੇ ਤੁਸੀਂ ਕਹਿੰਦੇ ਹੋ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੇ ਉਹ 'ਚ ਦਖਲ ਦਿੱਤਾ, ਉਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੋਈਆਂ। ਚਲੋ ਉਹਨਾਂ ਨੇ ਵੀ ਆਪਦਾ ਕੰਮ ਕੀਤਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਭਰਾਵਾਂ ਨੇ ਆਪਦਾ ਲੀਡਰ ਆਪ ਚੁਣਿਆ।
ਇਲੈਕਸ਼ਨ ਲੜ
ਨਹੀਂ, ਦੇਖੋ, ਇਹ ਦੋਨੋਂ ਪਾਸੇ ਹੈ। ਹੋ ਸਕਦਾ 53 ਵੋਟਾਂ ਵੈਦਵਾਨ ਜੀ ਨੂੰ ਪੈ ਜਾਂਦੀਆਂ, ਹੋ ਸਕਦਾ 53 ਵੋਟਾਂ ਰੂਬੀ ਨੂੰ ਪੈ ਜਾਂਦੀਆਂ, ਪਰ ਉਹੀ ਚੀਜ਼ ਹੈ ਵੀ ਡੈਮੋਕ੍ਰੇਸੀ ਹੈ। ਰਿੰਕੂ ਜੀ ਕਹਿੰਦੇ ਮੈਂ ਇਲੈਕਸ਼ਨ ਲੜਨੇ ਹੈ, ਅਸੀਂ ਕਿਹਾ ਵੀ ਤੁਸੀਂ ਵੀ ਲੜੋ। ਦਵਿੰਦਰ ਜੀ ਕਹਿੰਦੇ ਮੈਂ ਲੜਨੇ ਹੈ, ਤੁਸੀਂ ਵੀ ਲੜੋ। ਸਾਡਾ ਕੋਈ ਨਹੀਂ ਸੀ ਵੀ ਅਸੀਂ ਇੱਕ 'ਤੇ ਪ੍ਰੈਸ਼ਰ ਪਾਈਏ ਜਾਂ ਇੱਕ ਨੂੰ ਕਹੀਏ। ਸਾਡੇ ਭਰਾ ਨੇ ਦੋਨੋਂ ਲੜੇ, ਦੋਨੋਂ ਅੱਜ ਖੁਸ਼ ਹੈ। ਰਿੰਕੂ ਜੀ ਦੀ ਵੀ ਮੈਂ ਕਹੂੰ ਪਹਿਲੀ ਵਾਰ ਇਲੈਕਸ਼ਨ ਲੜ ਕੇ ਉਹਨਾਂ ਨੇ ਵੀ 53 ਵੋਟਾਂ ਲਿੱਤੀਆਂ ਨੇ, ਤਾਂ ਉਹ ਵੀ ਆਪਣੀ ਹੀ ਹੈ, ਉਹ ਵੀ ਆੜ੍ਹਤੀ ਭਰਾਵਾਂ ਦਾ ਹੀ ਫੈਸਲਾ ਹੈ। ਤਾਂ ਦਵਿੰਦਰ ਜੀ ਪ੍ਰਧਾਨ ਬਣੇ ਨੇ, ਸਾਨੂੰ ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਹੈ।
ਮੈਂ ਆੜ੍ਹਤੀਆਂ ਦੀ ਇੱਕ ਡਿਮਾਂਡ ਹੈ ਕਿ ਸਿਕਿਉਰਿਟੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਕਿਉਂਕਿ ਮੰਡੀ ਦੇ ਵਿੱਚ ਚੋਰੀ ਵਗੈਰਾ ਵੀ ਹੋ ਰਹੀ ਹੈ।
ਉਹ ਕਰ ਰਹੇ ਹਾਂ। ਮੈਂ SSP ਸਾਹਿਬ ਨੂੰ ਆਲਰੇਡੀ ਲਿਖ ਚੁੱਕੀ ਹਾਂ ਕਿ ਸਾਡੇ ਇੱਥੇ ਫੋਰਸ ਘੱਟ ਹੈ, ਫੋਰਸ ਵਧਾਈ ਜਾਵੇ ਤਾਂ ਕਿ ਜਿਹੜੀ ਕੋਈ ਘਟਨਾਵਾਂ, ਇੱਕੀਆਂ ਦੁੱਕੀਆਂ ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਰੋਕਿਆ ਜਾਵੇ। ਜੇ ਆਪਾਂ ਕਹੀਏ ਕਿ ਰਾਜਪੁਰੇ 'ਚ ਹੀ ਚੋਰੀਆਂ ਹੋ ਰਹੀਆਂ, ਰਾਜਪੁਰੇ 'ਚ ਇਕੱਲੇ 'ਚ ਨਹੀਂ ਚੋਰੀਆਂ ਹੋ ਰਹੀਆਂ, ਇਹ ਸਾਰੇ ਪੰਜਾਬ 'ਚ ਹੀ ਹੈ ਅਤੇ ਉਹਨਾਂ 'ਤੇ ਨੱਥ ਪਾਈ ਜਾ ਰਹੀ ਹੈ। ਰਾਜਪੁਰੇ 'ਚ ਤਾਂ ਮੈਂ ਕਹਿੰਦੀ ਹਾਂ ਜੇ ਕੋਈ ਚੋਰੀ ਹੋਈ ਤਾਂ ਨਾਲ ਦੀ ਨਾਲ ਚੋਰ ਫੜੇ ਵੀ ਗਏ ਹੈ। ਜਿਹੜਾ ਕੋਈ ਲੋਕਾਂ ਦਾ ਸਮਾਨ ਚੋਰੀ ਕੀਤਾ ਉਹ ਲੋਕਾਂ ਨੂੰ ਦਿੱਤਾ ਵੀ ਗਿਆ।
ਮੈਡਮ, ਇਹ ਸੁਗਾਤ ਕਦ ਦੇਣ ਜਾ ਰਹੇ ਹੋ? ਲੋਕ ਜਾਣਨਾ ਚਾਹੁੰਦੇ ਹੈ, ਕਦ ਉਦਘਾਟਨ ਕਰਨ ਜਾ ਰਹੇ ਹੋ ਇਸ ਪੁਲ ਦਾ, ਰੇਲਵੇ ਪੁਲ ਦਾ ਜਿਹੜਾ ਪੁਰਾਣੇ ਰਾਜਪੁਰੇ ਵਾਲੇ?
ਬਹੁਤ ਜਲਦੀ, ਮਹੀਨੇ ਡੇਢ ਮਹੀਨੇ 'ਚ ਮੈਨੂੰ ਉਮੀਦ ਹੈ ਵੀ ਪੂਰਾ ਮਈ ਤੱਕ ਦਾ ਵੈਸੇ ਉਹਨਾਂ ਨੇ ਟਾਈਮ ਲਿੱਤਾ।
ਹਾਂਜੀ
ਇਹ ਜਲਦੀ, ਹੁਣ ਤਾਂ ਕੰਮ ਫਾਸਟ ਹੋ ਰਿਹਾ।
ਹਾਂਜੀ
ਜਿਹੜੀਆਂ ਪਿਛਲੀਆਂ ਦਿੱਕਤਾਂ ਸੀ, ਮੈਂ ਮੰਨਦੀ ਹਾਂ ਕਿ ਬਹੁਤ ਲੇਟ ਹੋ ਗਿਆ, ਉੱਥੋਂ ਦੇ ਮਾਰਕੀਟ ਨੇ ਸਭ ਤੋਂ ਵੱਧ ਸਫ਼ਰ ਕੀਤਾ ਔਰ ਜਲਦੀ ਹੀ ਉੱਥੇ ਵੀ ਆਪਾਂ ਰੌਣਕਾਂ ਲੈ ਕੇ ਆਵਾਂਗੇ।
ਹਾਂਜੀ। ਤੇ ਕੀ ਕਹਿਣਾ ਚਾਹੋਗੇ, ਅੱਜ ਮੁਬਾਰਕਾਂ ਦਿੱਤੀਆਂ ਵਿਧਾਇਕ ਮੈਡਮ ਨੂੰ?
ਅਸੀਂ ਕੱਲ੍ਹ ਵੀ ਆਏ ਸੀ ਅਜੇ ਮਿੱਤਲ ਜੀ ਨੂੰ, ਮੈਡਮ ਕਿਤੇ ਗਏ ਹੋਏ ਸੀ ਬਾਹਰ। ਮੈਂ ਅੱਜ ਮੈਡਮ ਜੀ ਦਾ ਆਸ਼ੀਰਵਾਦ ਲੈਣ ਆਇਆ ਮੰਡੀ ਦੇ ਵਿੱਚੋਂ, ਅਤੇ ਜੋ ਇਹਨਾਂ ਦਾ ਆਸ਼ੀਰਵਾਦ ਮੇਰੇ 'ਤੇ ਸੀ, ਚਲੋ ਲੋਕਾਂ ਨੇ ਪਿਆਰ ਦਿੱਤਾ, ਆੜ੍ਹਤੀਆਂ ਨੇ ਵੋਟ ਪਾਈ ਅਤੇ ਪਰਮਾਤਮਾ ਨੇ ਕਿਰਪਾ ਕਰੀ ਹੈ। ਮੈਡਮ ਦੇ ਆਸ਼ੀਰਵਾਦ ਸਦਕਾ ਅਸੀਂ ਇੱਥੇ ਅੱਜ ਧੰਨਵਾਦ ਕਰਨ ਆਏ ਹਾਂ।
ਕਿੰਨੇ ਕੁ ਵੱਡੇ ਕੰਮ ਕਰਾਉਣ ਜਾ ਰਹੇ ਹੋ ਮੈਡਮ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀ ਦੇ?
ਮੈਡਮ ਦਾ ਜਵਾਬ ਹੀ ਨਹੀਂ ਦਿੰਦੇ ਜੀ ਕਿਸੇ ਕੰਮ ਨੂੰ, ਮੈਡਮ ਨਹੀਂ ਜਵਾਬ ਦਿੰਦੇ ਕੰਮ। ਜਦੋਂ ਵੀ ਕਿਹਾ ਅਸੀਂ, ਕਣਕ ਦੀ ਸਮੱਸਿਆ, ਬਾਰਦਾਨੇ ਦੀ ਸਮੱਸਿਆ, ਝੋਨੇ ਦੀ ਸਮੱਸਿਆ, ਕਿਸੇ ਸ਼ੈਲਰ ਦੀ ਸਮੱਸਿਆ, ਜਦੋਂ ਵੀ ਅਸੀਂ ਫੋਨ ਕਰਦੇ, ਜਾਂ ਮੈਂ ਰਾਤ ਨੂੰ ਫੋਨ ਕਰ ਲਾਂ 10 ਵਜੇ, ਤਦੇ ਨਾਲ ਦੀ ਨਾਲ ਮੈਨੂੰ ਲਾਈਨ 'ਤੇ ਲੈ ਕੇ ਪਟਿਆਲੇ ਤੱਕ, DC madam ਤੱਕ ਨਾਲ ਦੀ ਨਾਲ ਸੋਲਵ ਕਰਵਾ ਦਿੰਦੇ ਹਾਂ, ਕੋਈ ਐਸੀ ਗੱਲ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।